ਥਾਣਾ ਜਲਾਲਾਬਾਦ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਵੱਡੀ ਮਾਤਰਾ ਵਿੱਚ ਵੱਖ-ਵੱਖ ਕੇਸਾਂ ਵਿੱਚ ਹੈਰੋਇਨ ਬਰਾਮਦ ਕੀਤੀ ਹੈ, ਜਿਸ ਵਿੱਚ ਇੱਕ ਲੜਕੀ ਨੂੰ ਵੀ ਕਾਬੂ ਕੀਤਾ ਹੈ ਅਤੇ ਦੋ ਲੜਕੇ ਵੀ ਕਾਬੂ ਹੋਏ ਹਨ। ਇਹਨਾਂ ਦਾ ਕਹਿਣਾ ਹੈ ਕਿ ਮਾਮੇ ਵੱਲੋਂ ਭਾਂਜੇ ਨੂੰ ਚਿੱਟਾ ਹੈਰੋਇਨ ਫੜਾਇਆ ਗਿਆ ਸੀ, ਜਿਸ ਬਾਰੇ ਬੋਲਦੇ ਹੋਏ ਮੁਜਰਮ ਅਤੇ ਡੀਐਸਪੀ ਨੇ ਪੱਤਰਕਾਰ ਵਾਰਤਾ 'ਚ ਕੀ ਕੁਝ ਕਿਹਾ, ਬਣੇ ਰਹੋ।
ਬਈ ਤੇਰਾ
ਲਵਪ੍ਰੀਤ ਜੀ। ਲਵਪ੍ਰੀਤ।
ਕਿਹੜਾ ਪਿੰਡ ਹੈ?
ਦਰੋਗਾ ਪਿੰਡ ਜੀ।
ਦਰੋਗਾ। ਕਿੰਨਾ ਸਮਾਨ ਫੜੀਚਿਆ ਤੇਰੇ ਕੋਲ?
ਹਾਂਜੀ।
ਕਿੰਨਾ ਸਮਾਨ ਫੜੀਚਿਆ ਤੇਰੇ ਕੋਲ?
ਕਿੰਨਾ ਸਮਾਨ ਫੜਿਆ?
ਅੱਧਾ ਕਿਲੋ ਜੀ।
ਕਿੱਥੋਂ ਲਿਆਂਦਾ ਸੀ?
ਮਾਮੇ ਨੇ ਫੜਾ ਗਿਆ ਜੀ।
ਮਾਮਾ ਕਿਹੜਾ?
ਮਾਮਾ ਮੇਰਾ ਜੀ।
ਕੀ ਨਾਂ ਹੁੰਦਾ?
ਰਾਜੂ ਸਿੰਘ।
ਕਿੱਥੇ ਰਹਿੰਦਾ ਹੈ?
ਜ਼ਿਲ੍ਹਾ ਫਾਜ਼ਿਲਕਾ।
ਅੱਛਾ, ਤੂੰ ਲੈ ਕੇ ਕਿੱਧਰ ਨੂੰ ਚੱਲਿਆ ਸੀ?
ਮੈਂ ਤਾਂ ਜਿੰਮ ਲਾਉਂਦਾ ਪਿਆ ਸੀ।
ਪੁਲਿਸ ਨੇ ਜਿੰਮ ਚੋਂ ਫੜਿਆ?
ਹਾਂਜੀ, ਜਿੰਮ ਤੋਂ ਹਾਂਜੀ, ਜਿੰਮ ਫੜਾ ਗਿਆ ਸੀ ਮਾਮੇ ਨੂੰ ਮੁੰਡਾ ਕੋਈ।
ਤੈਨੂੰ ਪੁਲਿਸ ਨੇ ਕਿੱਥੋਂ ਫੜਿਆ ਹੈ?
ਹਾਂਜੀ।
ਤੈਨੂੰ ਪੁਲਿਸ ਨੇ ਕਿੱਥੋਂ ਫੜਿਆ?
ਜਲਾਲਾਬਾਦ ਤੋਂ ਜੀ।
ਜਲਾਲਾਬਾਦ ਤੋਂ?
ਹਾਂਜੀ।
ਕਿੱਥੋਂ?
ਕਿਹੜੀ ਜਗ੍ਹਾ?
ਸਟੇਡੀਅਮ ਕੋਲ ਜੀ।
ਅੱਛਾ, ਸਟੇਡੀਅਮ ਕੋਲ। ਜਿੰਮ ਉੱਥੇ ਹੈਗੀ ਕੋਈ?
ਮਲਹੋਤਰਾ ਜਿੰਮ ਜੀ।
ਅੱਛਾ, ਇੱਕ ਮਿੰਟ।
ਜਿਹੜਾ ਤੁਹਾਡੇ ਕੋਲ ਸਮਾਨ ਫੜੀਚਿਆ ਉਹ ਕੀ ਸੀ?
ਹੈਰੋਇਨ।
ਅੱਛਾ, ਤੇ ਦੇਣੀ ਕਿਹਨੂੰ ਸੀ ਅੱਗੇ?
ਉਹ ਪਤਾ ਨਹੀਂ ਮਾਮੇ ਤੋਂ ਮੁੜ ਕੇ ਆਇਆ ਸੀ ਇਹਨਾਂ ਦਾ, ਇਹਨਾਂ ਦੀ ਗੱਲ ਗੁੱਲ ਹੋਈ ਸੀ।
ਅੱਛਾ ਅੱਛਾ, ਤੈਨੂੰ ਕਿੰਨੇ ਪੈਸੇ ਮਿਲਣੇ ਸੀ?
ਆਪਾਂ ਨਹੀਂ ਪਤਾ ਜੀ, ਆਪਾਂ ਨਹੀਂ ਪਤਾ ਨਹੀਂ ਇਹਨਾਂ ਜੀ।
ਨਹੀਂ, ਜੇ ਤੈਨੂੰ ਮਾਮਾ ਸਮਾਨ ਫੜਾ ਗਿਆ, ਤੈਨੂੰ ਪਤਾ ਨਹੀਂ ਸੀ ਇਹ ਕੀ ਹੈ?
ਨਹੀਂ, ਉਹਨੂੰ ਕਾਲੇ ਲਿਫਾਫੇ ਫੜਾ ਗਿਆ ਸੀ।
ਕੀ ਕਹਿੰਦਾ ਕੀ ਸੀ?
ਕਹਿੰਦਾ ਸਮਾਨ ਹੈਗਾ ਗਾ, ਫੜਾ ਦੀ।
ਅੱਛਾ
ਕਹਿੰਦਾ ਮੈਂ ਆਈ ਜਾਂਦਾ ਜਲਾਲਾਬਾਦ, ਕਹਿੰਦਾ ਆਈ ਜਾਂਦਾ।
ਅੱਛਾ, ਠੀਕ ਹੈ।
ਹਾਂ,
ਜਦੋਂ ਤੁਹਾਨੂੰ ਪੁਲਿਸ ਨੇ ਫੜਿਆ ਉਦੋਂ ਕੌਣ ਕੌਣ ਸੀ ਤੁਸੀਂ?
ਅਸੀਂ ਦੋਨੇ ਹੈਗੇ ਸੀ।
ਅੱਛਾ, ਇਹਨੂੰ ਕਿੱਥੋਂ ਫੜਿਆ?
ਇਹ ਗੱਡੀ ਦੇ ਵਿੱਚ ਹੈਗਾ ਸੀ ਉਦੋਂ।
ਇਹ ਵੀ ਜਿੰਮ ਲਾਉਂਦਾ ਹੈ?
ਨਹੀਂ, ਇਹ ਪਹਿਲੇ ਹੀ ਫੜਾ ਗਿਆ ਸੀ।
ਹਾਂ, ਇਹ ਕਿੱਥੇ ਫੜਿਆ ਗਿਆ ਸੀ?
ਇਹ ਗੱਡੀ ਦੇ ਵਿੱਚ ਹੈਗਾ ਸੀ। ਇਹ ਪਤਾ ਨਹੀਂ ਇਹਨਾਂ ਦੀ ਪਹਿਲਾਂ ਮਾਮੇ ਮੁਮੇ ਦੇ ਇਹਨਾਂ ਦੀ ਗੱਲਬਾਤ ਹੁੰਦੀ ਰਹੀ ਹੈ ਜੀ।
ਅੱਛਾ,
ਹਾਂਜੀ।
ਤੁਸੀਂ ਇੱਕ ਦੂਜੇ ਜਾਣਦੇ ਹੋ?
ਤੂੰ ਜਲਾਲਾਬਾਦ ਤੋਂ ਫੜੀ ਚ?
ਹਾਂਜੀ।
ਇਹ ਗੱਡੀ ਚੋਂ ਕਿੱਥੋਂ ਫੜੀ ਚਾ?
ਪਤਾ ਨਹੀਂ ਇਹਨਾਂ ਨੂੰ ਪਤਾ ਜੀ।
ਕੀ ਨਾਂ ਤੇਰਾ ਕਾਕਾ?
ਦਵਿੰਦਰ।
ਕਿਹੜਾ ਪਿੰਡ ਹੈ?
ਸਿਮਰਿਆਂ ਵਾਲਾ।
ਸਿਮਰਿਆਂ ਵਾਲਾ।
ਕਦੋਂ ਤੋਂ ਕੰਮ ਕਰਦਾ ਨਸ਼ੇ ਦਾ?
ਨਹੀਂ ਸਰ, ਮੈਂ ਕੰਮ ਤਾਂ ਨਹੀਂ ਕਰਦਾ ਸੀ, ਮੈਂ ਤਾਂ ਬਸ ਉਹਦੇ ਬੁਲਾਵੇ 'ਚ ਆ ਗਿਆ ਬਸ ਪਹਿਲੀ ਵਾਰ।
ਕਿਵੇਂ ਬੁਲਾਵੇਂ ਚ ਕਿਵੇਂ ਆ ਗਿਆ?
ਵੀ ਉਹਨੇ ਕਿਹਾ ਸੀਗਾ ਵੀ ਤੂੰ ਪਾਲੀ ਪਾਲੀ ਵਾਲੇ ਤੋਂ ਜੀ।
ਤੈਨੂੰ ਪੁਲਿਸ ਨੇ ਫੜਿਆ ਕਿੱਥੋਂ ਹੈ? ਪਾਲੀ ਵਾਲੇ ਤੋਂ?
ਹਾਂ।
ਅੱਛਾ,
ਤੁਸੀਂ ਦੋਨੋਂ ਕੀ ਲੱਗਦੇ ਤੇ ਹੈ?
ਮਸੇਰ ਮਾਸੀ ਦਾ, ਮਾਸੀ ਦਾ ਮੁੰਡਾ ਜੀ,
ਹੈਂ,
ਮਾਸੀ ਦੇ।
ਮਾਸੀ ਦਾ ਮੁੰਡਾ।
ਇਹ ਤੇਰੀ ਮਾਸੀ ਦਾ ਮੁੰਡਾ ਹੈ? ਪਾਲੀ ਵਾਲੇ ਤੋਂ ਤੂੰ ਪਾਲੀ ਵਾਲੇ ਕੀ ਕਰਦਾ ਵੇ ਜਦੋਂ ਤੈਨੂੰ ਪੁਲਿਸ ਨੇ ਫੜਿਆ?
ਮੈਨੂੰ ਸਰ ਬੱਬੂ ਨਾਮ ਦਾ ਮੁੰਡਾ, ਉਹਨੇ ਮੈਨੂੰ ਬੁਲਾਇਆ ਸੀਗਾ ਉੱਥੇ।
ਕੀ ਨਾਮ ਦਾ?
ਬੱਬੂ।
ਅੱਛਾ,
ਤੇ ਉਹਨੇ ਕਿਹਾ ਸੀਗਾ ਵੀ ਪੈਸੇ ਆ ਕੇ ਤੂੰ ਗਿਣ।
ਕਿਸ ਚੀਜ਼ ਦੇ ਪੈਸੇ?
ਉਹ ਹੀਰੋਇਨ ਮਤਲਬ ਜਿਹੜੀ ਲੈਣ ਦੇਣ ਕਰਵਾਉਣਾ।
ਅੱਛਾ,
ਬੱਬੂ ਦਾ ਸਹੀ ਨਾਂ ਕੀ ਹੈ?
ਜਤਿੰਦਰ।
ਹੈਂ?
ਤੂੰ ਪਹਿਲਾਂ ਕੰਮ ਕਰਦਾ ਹੈ?
ਜਤਿੰਦਰ। ਨਹੀਂ ਕੰਮ ਕਰਾਂ।
ਫਿਰ ਪੈਸੇ ਲੈਣ ਦੇਣ ਕਾਹਦਾ?
ਸਰ ਮੈਨੂੰ ਤਾਂ ਮਾਮੇ ਨੇ ਇੱਧਰੋਂ ਫੋਨ ਕਰਿਆ ਸੀਗਾ ਨਾ ਜੀ ਵੀ ਤੂੰ ਜਾ ਪੈਸੇ ਗਿਣ ਕੇ ਆ, ਵੀ ਕੱਲਾ ਤੂੰ ਪੈਸੇ ਗਿਣਨੇ, ਵੀ ਕੁਛ ਨਹੀਂ ਤੂੰ ਕਰਨਾ।
ਅੱਛਾ ਅੱਛਾ, ਤੇ ਬਾਹਮਣੀ ਜਦੋਂ ਪੁਲ ਤੇ ਨਾਕਾ ਲੱਗਿਆ ਹੋਇਆ ਸੀ, ਪੁਲਿਸ ਤਾਂ ਕਹਿੰਦੀ ਤੁਹਾਨੂੰ ਉੱਥੋਂ ਫੜਿਆ,
ਹਾਂਜੀ। ਸਰ ਮੈਨੂੰ ਤਾਂ ਉੱਥੋਂ ਪਾਲੀ ਵਾਲੇ ਤੋਂ ਲਿਆ ਕੇ ਤੇ ਮੈਨੂੰ ਤਾਂ ਜਲਾਲਾਬਾਦ ਲਿਆਂਦਾ ਸੀ।
ਨਹੀਂ ਫੜਿਆ, ਤੈਨੂੰ ਫੜਿਆ ਕਿੱਥੋਂ ਪੁਲਿਸ ਨੇ?
ਪਾਲੀ ਵਾਲੇ ਤੋਂ ਜੀ। ਹਾਂਜੀ।
ਪਾਲੀ ਪੁਲਿਸ ਕਹਿ ਰਹੀ ਬਾਹਮਣੀ ਪੁਲ ਤੋਂ ਫੜਿਆ।
ਪੁਲ ਤੋਂ ਫੜਿਆ, ਮਾਲਮ ਵਾਲੀ ਪੁਲ ਤੋਂ।
ਇਹ ਤਾਂ ਬੱਬੂ ਦੇ ਘਰੋਂ ਫੜਿਆ ਸੀ।
ਅੱਛਾ, ਤੇਰੇ ਨਾਲ ਕੌਣ ਸੀ?
ਮੇਰੇ ਨਾਲ ਹੈਗਾ ਤਾਏ ਦਾ ਮੁੰਡਾ ਹੀ ਹੈ।
ਉਹਦਾ ਨਾਂ
ਕੀ ਨਾਮ ਹੁੰਦਾ?
ਚਿੱਟਾ ਤੇਰੇ ਕੋਲ ਸੀ?
ਇੱਕ ਮਿੰਟ ਯਾਰ।
ਇੱਕ ਮਿੰਟ, ਉਹਦਾ ਨਾਂ ਕੀ ਹੈ?
ਗਣੇਸ਼, ਗਣੇਸ਼।
ਗਣੇਸ਼। ਉਹ ਨਾਲ ਸੀ?
ਉਹ ਵੀ ਤੇਰੇ ਨਾਲ ਸੀ?
ਹਾਂ, ਉਹ ਨਾਲ ਆਇਆ ਸੀਗਾ ਮੇਰੇ ਵੈਸੇ।
ਅੱਛਾ।
ਹਾਂਜੀ।
ਜਦੋਂ ਪੁਲਿਸ ਨੇ ਤੈਨੂੰ ਫੜਿਆ ਉਦੋਂ ਨਾਲ ਸੀ ਉਹ ਤੇਰੇ?
ਹਾਂਜੀ, ਉਹ ਨਾਲ ਸੀਗਾ।
ਅੱਛਾ,
ਉਹ ਤੇਰੇ ਨਾਲ ਕੀ ਕਰਨ ਆਇਆ ਸੀ?
ਉਹ ਸਰ ਵੈਸੇ ਆਇਆ ਸੀ, ਉਹਦਾ ਬ੍ਰਦਰ ਦੀ ਡੈਥ ਹੋਈ ਤੇ ਫਾਰਮ ਮਤਲਬ ਨਾਲ ਹੈਗੇ ਸੀ ਉਹਨੇ।
ਕਾਹਦੇ ਤੇ ਆਏ ਸੀ ਤੁਸੀਂ?
ਮੋਟਰਸਾਈਕਲ ਤੇ ਆਏ ਸੀ।
ਉਹ ਮੋਟਰਸਾਈਕਲ ਕਿਹਦਾ ਸੀਗਾ?
ਉਹ ਦੂਜੇ ਮੁੰਡੇ ਦਾ ਸੀ ਨਾਲ ਦੇ ਦਾ।
ਜਿੰਦਾ ਤੁਹਾਨੂੰ ਗਣੇਸ਼ ਦਾ?
ਹਾਂਜੀ।
ਅੱਛਾ, ਉਹਨੂੰ ਪਤਾ ਸੀ ਵੀ ਇਹ ਤੇਰੇ ਕੋਲ ਤੂੰ ਸਮਾਨ ਦੇ ਪੈਸੇ ਲੈਣ ਚੱਲਿਆ?
ਹੋ ਗਈ ਗੱਲ।
ਨਾ, ਉਹਨੂੰ ਨਹੀਂ ਪਤਾ।
ਅੱਛਾ, ਉਹਨੂੰ ਨਹੀਂ ਪਤਾ ਸੀ।
ਕਾਰ ਕਿਹੜੀ ਸੀ ਜਿਹੜੀ ਕਾਰ 'ਚੋਂ ਫੜੀ ਚ? ਇਹ ਕਹਿ ਰਹੇ ਕਾਰ 'ਚੋਂ ਫੜਿਆ ਤੁਹਾਨੂੰ।
ਸਾਨੂੰ ਕਾਰ 'ਚੋਂ ਨਹੀਂ ਫੜਿਆ, ਮਤਲਬ ਕਾਰ ਆਪਣੇ ਪੁਲਿਸ ਵਾਲੇ ਗਏ ਸੀਗੇ ਉੱਥੇ ਜੀ, ਉਹਨਾਂ ਦੀ ਕਾਰ 'ਚ ਅਸੀਂ ਮਤਲਬ ਸਾਨੂੰ ਲੈ ਕੇ ਆਏ ਜਲਾਲਾਬਾਦ।
ਹੂੰ ਹੂੰ ਨਹੀਂ ਤੇ ਫਿਰ ਗਣੇਸ਼ ਨੂੰ ਵੀ ਉਦੋਂ ਮੌਕੇ ਤੇ ਫੜਿਆ ਪੁਲਿਸ ਨੇ?
ਅੱਛਾ।
ਹਾਂਜੀ, ਉਹਨਾਂ ਨੂੰ ਫੜਿਆ ਸੀ ਉਹ ਵੀ ਨਾਲ।
ਉਹਨੂੰ ਫਿਰ ਕਿਵੇਂ ਛੱਡਿਆ?
ਉਹ ਸਰ ਮੈਨੂੰ ਨਹੀਂ ਪਤਾ।
ਹਾਂ
ਅੱਛਾ, ਉਹਦੀ ਕੋਈ ਇਨਵੋਲਵਮੈਂਟ ਨਹੀਂ ਹੈਗੀ ਤੁਹਾਡੇ ਨਾਲ?
ਨਾ ਨਾ, ਉਹਦੀ ਕੋਈ
ਹਾਂ।
ਤੁਸੀਂ ਇਕੱਲੇ ਹੀ ਕੰਮ ਕਰਦੇ ਸੀ?
ਕੰਮ ਕਰਦੇ ਨਹੀਂ ਸਰ, ਪਹਿਲੀ ਵਾਰੀ ਅਸੀਂ ਤਾਂ ਫੜੀ ਵਿੱਚ ਵੜ ਗਏ ਮਾਮੇ ਦੇ।
ਜੇ ਉਹਦੀ ਇਨਵੋਲਵਮੈਂਟ ਨਹੀਂ, ਫਿਰ ਆਪਦਾ ਮੋਟਰਸਾਈਕਲ ਲੈ ਕੇ ਤੇਰੇ ਨਾਲ ਕਿਉਂ ਗਿਆ ਉਹ ਫਿਰ?
ਸਰ, ਉਹਨੇ ਤਾਂ ਫਾਰਮ ਜਮ੍ਹਾਂ ਕਰਾਉਣੀ ਸੀਗੀ ਜੀ, ਉਹਦੇ ਬ੍ਰਦਰ ਦੀ ਡੈਥ ਹੋਈ ਸੀ ਜੀ,
ਜੀ।
ਹੂੰ।
ਤੇ ਉਹਦੇ ਫਾਰਮ ਜਮ੍ਹਾਂ ਕਰਾਉਣੀ ਸੀਗੇ ਤੇ ਉਹ ਤਾਂ ਮੇਰੇ ਨਾਲ ਆਇਆ ਸੀਗਾ ਜੀ।
ਠੀਕ ਹੈ, ਠੀਕ।
ਹਾਂਜੀ।
ਕਾਨਫਰੰਸ ਕੀਤੀ ਜਾ ਰਹੀ ਹੈ, ਇਹ ਕੀ ਮਾਮਲਾ ਹੈ ਜੀ?
ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਮਾਨਯੋਗ ਡੀਆਈਜੀ ਸਾਹਿਬ ਫਿਰੋਜ਼ਪੁਰ ਰੇਂਜ ਔਰ ਮਾਨਯੋਗ ਐਸਐਸਪੀ ਸਾਹਿਬ ਫਾਜ਼ਿਲਕਾ ਜੀ ਵੱਲੋਂ ਨਸ਼ਿਆਂ ਦੇ ਵਿਰੁੱਧ ਜਿਹੜੀ ਜੰਗ ਛੇੜੀ ਗਈ ਆ, ਜਿਸ ਨੂੰ ਅਸੀਂ ਨਾਮ ਦਿੱਤਾ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਥਾਣਾ ਵੈਰੋਕੇ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ, ਜਿਹਦੇ ਵਿੱਚ ਅਸੀਂ ਦੋ ਲੜਕਿਆਂ ਨੂੰ ਗ੍ਰਿਫਤਾਰ ਕਰਕੇ, ਜਿਨ੍ਹਾਂ ਦਾ ਨਾਮ ਦਵਿੰਦਰ ਉਰਫ ਰਮਨ ਤੇ ਦੂਸਰਾ ਹੈ ਜੀ ਲਵਪ੍ਰੀਤ ਸਿੰਘ ਉਰਫ ਲਵ, ਜਿਹੜਾ ਦੁਰਗਾ ਦਾ ਰਹਿਣ ਵਾਲਾ, ਇਹਨਾਂ ਕੋਲੋਂ ਅਸੀਂ 520 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਸੋ ਇਹ ਜੋ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਦੇ ਵਿੱਚ ਇੱਕ ਵੱਡੀ ਸਫਲਤਾ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਉਮੀਦ ਹੈ ਕਿ ਇਹਨਾਂ ਤੋਂ ਅਸੀਂ ਪੁੱਛਗਿੱਛ ਕਰਕੇ ਅੱਗੇ ਹੋਰ ਵੀ ਜਿਹੜੇ ਕੋਈ ਵੱਡੇ ਸਪਲਾਇਰ ਨੇ ਜਾਂ ਕੋਈ ਨਸ਼ੇ ਦਾ ਕੰਮ ਕਰਨ ਵਾਲੇ ਨੇ, ਉਹਨਾਂ ਦੇ ਖਿਲਾਫ ਵੀ ਅਸੀਂ ਜਿਹੜੀ ਕਾਰਵਾਈ ਕਰਾਂਗੇ। ਸੋ ਇਸੇ ਤਰੀਕੇ ਜਿਹੜਾ ਥਾਣਾ ਸਿਟੀ ਜਲਾਲਾਬਾਦ ਆ, ਉਹਦੇ ਵਿੱਚ ਵੀ ਅਸੀਂ ਜਿਹੜਾ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਜਿਹੜੀ ਆ 260 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ, ਜਿਹਦੇ ਵਿੱਚ ਅਸੀਂ ਮਦਨ ਸਿੰਘ ਚੱਕਰਾਈਆਂ ਵਾਲਾ ਔਰ ਨਰੇਸ਼ ਕੁਮਾਰ ਫਲੀਆਂ ਵਾਲਾ, ਉਹਨੂੰ ਬਰਾਮਦ ਅਸੀਂ ਜਿਹੜਾ ਗ੍ਰਿਫਤਾਰ ਕੀਤਾ ਔਰ ਇਹਨਾਂ ਕੋਲੋਂ ਜਿਹੜੀ ਇਹ ਹੈਰੋਇਨ ਬਰਾਮਦ ਕੀਤੀ ਗਈ ਹੈ। ਇਸੇ ਤਰੀਕੇ ਇੱਕ ਔਰਤ ਨੂੰ ਅਸੀਂ ਗ੍ਰਿਫਤਾਰ ਕਰਕੇ ਉਸ ਪਾਸੋਂ 7 ਗ੍ਰਾਮ ਜਿਹੜੀ ਹੈਰੋਇਨ ਬਰਾਮਦ ਕੀਤੀ ਹੈ ਔਰ ਜਿਹਦੇ ਖਿਲਾਫ ਥਾਣਾ ਸਦਰ ਜਲਾਲਾਬਾਦ ਦੇ ਵਿੱਚ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ। ਸੋ ਮੈਂ ਆਪ ਸਭ ਨੂੰ ਦੱਸਣਾ ਚਾਹੁੰਦਾ, ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਇਹ ਸਾਡੀ ਜਿਹੜੀ ਯੁੱਧ ਆ ਜਿਹੜਾ, ਇਹ ਅਸੀਂ ਬਿਲਕੁਲ ਹਰ ਰੋਜ਼ ਹਰ ਵਕਤ ਲੜ ਰਹੇ ਹਾਂ, ਜਿਸ ਕਾਰਨ ਹੀ ਅਸੀਂ ਇਹ ਤਿੰਨ ਮੁਕੱਦਮੇ ਅਸੀਂ ਜਿਹੜੇ ਦਰਜ ਕੀਤੇ ਹੈ। ਇਸ ਤੋਂ ਪਹਿਲਾਂ ਵੀ ਸਾਡੀ ਇਹ ਜਿਹੜੀ ਚੱਲਦੇ ਰਹਿੰਦੇ ਨੇ। ਸੋ ਵੱਖ-ਵੱਖ ਸਮੇਂ ਤੇ ਬਰਾਮਦਗੀਆਂ ਕਰਕੇ ਜਿਹੜਾ ਇਹ ਅਸੀਂ ਮੁਕੱਦਮੇ ਦਰਜ ਕਰਦੇ ਰਹਿੰਦੇ ਹਾਂ। ਧੰਨਵਾਦ ਜੀ।
ਜੀ, ਜਿਹੜਾ ਥਾਣਾ ਵੈਰੋਕੀ ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ, ਉਹ ਜਿਹੜਾ ਨਸ਼ਾ ਕਿੰਨੀ ਮਾਤਰਾ ਦੇ ਵਿੱਚ ਸੀ ਤੇ ਕਿੰਨੇ ਲੋਕ ਉਹਦੇ ਵਿੱਚ ਜਿਹੜੇ ਤੁਸੀਂ ਗ੍ਰਿਫਤਾਰ ਕੀਤੇ ਨੇ?
ਹਾਂਜੀ ਜੀ, ਥਾਣਾ ਵੈਰੋਕੇ ਦੇ ਵਿੱਚ ਅਸੀਂ ਮੁਕੱਦਮਾ ਨੰਬਰ 91 ਦਰਜ ਕੀਤਾ, ਜਿਹਦੇ ਵਿੱਚ 520 ਗ੍ਰਾਮ ਹੈਰੋਇਨ ਬਰਾਮਦ ਕੀਤੀ ਆ ਔਰ ਉਹਦੇ ਵਿੱਚ ਅਸੀਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ, ਜਿਹਦੇ ਵਿੱਚ ਦਵਿੰਦਰ ਉਰਫ ਰਮਨ ਔਰ ਲਵਪ੍ਰੀਤ ਉਰਫ ਲਵਲੀ ਜਿਹੜਾ ਦਰੋਗੇ ਦੇ ਰਹਿਣ ਵਾਲਾ ਹੈ। ਇਹਨਾਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਅਸੀਂ ਜਿਹੜਾ ਪੇਸ਼ ਅਦਾਲਤ ਕੀਤਾ ਔਰ ਫਰਦਰ 2 ਦਿਨ ਦਾ ਅਸੀਂ ਰਿਮਾਂਡ ਹਾਸਲ ਕੀਤਾ। ਹੋ ਸਕਦਾ ਇਹਨਾਂ ਤੋਂ ਕੋਈ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ।
ਸਰ, ਇਹ ਦੋਨੇ ਅਮੀਰ ਖਾਸ ਦੇ ਸੀ, ਉਹ ਸੌਰੀ, ਉੱਥੋਂ ਦੇ ਦਰੋਗੇ ਦੇ ਜੀ।
ਦਰੋਗੇ? ਨਹੀਂ ਜੀ, ਨਹੀਂ, ਜਿਹੜਾ ਲਵਪ੍ਰੀਤ ਆ ਉਹ ਦਰੋਗੇ ਦਾ, ਜਿਹੜਾ ਦੂਸਰਾ ਦਵਿੰਦਰ ਹੈ ਉਹ ਸਿਮਰੇ ਵਾਲੇ ਦਾ ਜੀ।
ਸਰ, ਇਹਨਾਂ ਨੂੰ ਕਿਸ ਜਗ੍ਹਾ ਤੋਂ ਗ੍ਰਿਫਤਾਰ ਕੀਤਾ ਗਿਆ?
ਇਹ ਜੀ ਆਪਣਾ ਬਾਹਮਣੀ ਵਾਲਾ, ਜਿਹੜਾ ਇੱਥੋਂ ਅਸੀਂ ਬਾਹਮਣੀ ਵਾਲੇ ਤੋਂ ਜਾਈਏ ਇੱਧਰ ਨੂੰ ਪ੍ਰੇਮ ਢਾਣੀ ਨੂੰ, ਉਹਦੇ ਉੱਤੇ ਸੇਮ ਨਾਲੇ ਦੇ ਉੱਤੇ ਉੱਥੇ ਇਹ ਸੇਲ ਕਰਨ ਦੀ ਜਿਹੜਾ ਸੇਲ ਡੀਡ ਕਰ ਰਹੇ ਸੀਗੇ। ਸੋ ਉੱਥੋਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਅਸੀਂ ਜਿਹੜੀ ਬਰਾਮਦਗੀ ਕੀਤੀ।
ਪਹਿਲੇ ਮਾਮਲੇ ਦਰਜ ਹੈਗੇ ਨੇ ਇਹਨਾਂ ਤੇ ਕੋਈ?
ਸਰ, ਇਹ ਕੰਮ ਕੀ ਕਰਦੇ ਸੀਗੇ ਜੀ ਇਹ?
ਸੌਰੀ,
ਪਹਿਲੇ ਮਾਮਲਾ ਦਰਜ ਹੈਗਾ ਕੋਈ ਇਹਨਾਂ ਦੇ?
ਨਹੀਂ ਜੀ, ਹਾਲੇ ਅਸੀਂ ਜਿਹੜੀ ਪੜਤਾਲ ਕਰ ਰਹੇ ਹਾਂ, ਹਾਲ ਦੀ ਘੜੀ ਇਹ ਇੱਕ ਹੀ ਇਹੀ ਮਾਮਲਾ ਜਿਹੜਾ ਇਹਨਾਂ ਤੇ ਦਰਜ ਹੋਇਆ। ਬਾਕੀ ਅੱਗੇ ਦੇਖਦੇ ਹਾਂ ਜੀ, ਇਹਨਾਂ ਤੇ ਕੋਈ ਪਹਿਲੋਂ ਹੋਰ ਕਿਸੇ ਥਾਣੇ ਦੇ ਵਿੱਚ ਦਰਜ ਹੋਇਆ ਹੋਵੇ ਤਾਂ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ।
ਨਾਕੇਬੰਦੀ ਦੌਰਾਨ ਗ੍ਰਿਫਤਾਰ ਕੀਤਾ ਜਾਂ ਅਚਾਨਕ ਪੁਲਿਸ ਨੇ ਉੱਪਰੋਂ ਛਾਪੇਮਾਰੀ ਕੀਤੀ ਹੈ?
ਨਹੀਂ, ਦੇਖੋ, ਸਾਡੀ ਪੁਲਿਸ ਦੇ ਨਾਕਾ ਗਸ਼ਤ ਇਹ ਚੱਲਦਾ ਰਹਿੰਦਾ।
ਜੀ।
ਸੋ ਗਸ਼ਤ ਦੇ ਦੌਰਾਨ ਜਿਹੜਾ ਸਾਡਾ ਇਹ ਮੁਹਿੰਮ ਚੱਲੀ ਸੀ, ਉਹਦੇ ਵਿੱਚ ਅਸੀਂ ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕੀਤਾ ਸੀ।
ਟੋਟਲ ਕਿੰਨੇ ਸਰ ਇਹ ਮੁਜਰਮ ਤੁਸੀਂ ਗ੍ਰਿਫਤਾਰ ਕੀਤੇ ਨੇ ਟੋਟਲ?
ਦੇਖੋ, ਵੈਰੋਕੇ ਦੇ ਮਾਮਲੇ ਵਿੱਚ ਦੋ ਵਿਅਕਤੀ ਨੇ, ਸਿਟੀ ਜਲਾਲਾਬਾਦ ਜਿਹਦੇ ਵਿੱਚ 260 ਗ੍ਰਾਮ ਹੈਰੋਇਨ ਆ ਉਹਦੇ ਵਿੱਚ ਦੋ ਵਿਅਕਤੀ ਨੇ, ਸਦਰ ਜਲਾਲਾਬਾਦ ਦਾ ਜਿਹੜਾ ਮੁਕੱਦਮਾ 7 ਗ੍ਰਾਮ ਵਾਲਾ ਉਹਦੇ 'ਚ ਇੱਕ ਔਰਤ ਨੂੰ ਗ੍ਰਿਫਤਾਰ ਕੀਤਾ।
ਜਿਹੜੇ ਤੁਸੀਂ ਗ੍ਰਿਫਤਾਰ ਕੀਤੇ ਨੇ ਸਰ, ਇਹ ਮੁੱਢਲੀ ਜਿਹੜੀ ਤੁਸੀਂ ਇਹਨਾਂ ਤੋਂ ਤਫਤੀਸ਼ ਕੀਤੀ ਹੈ, ਇਹ ਕਿੱਥੋਂ ਲਿਆਉਂਦੇ ਸੀ, ਕੋਈ ਪਤਾ ਲੱਗਿਆ ਜੀ?
ਦੇਖੋ ਜੀ, ਇਹਦੇ ਵਿੱਚ ਅੱਜ ਕੱਲ੍ਹ ਤੁਹਾਨੂੰ ਪਤਾ WhatsApp ਦੇ ਉੱਤੇ ਸਾਰਾ ਜਿਹੜਾ ਚੱਲਦਾ ਹੈ।
ਜੀ।
ਸੋ ਅਸੀਂ ਮਾਨਯੋਗ SSP ਸਾਹਿਬ ਦੇ ਧਿਆਨ 'ਚ ਲਿਆਂਦਾ, ਇਹਨਾਂ ਦੇ ਮੋਬਾਈਲ ਫੋਨ ਫੋਰੈਂਸਿਕ ਲੈਬ ਨੂੰ ਭੇਜਾਂਗੇ, ਉਹਦੇ ਵਿੱਚ ਚੈੱਕ ਕੀਤਾ ਜਾਊਗਾ ਵੀ ਇਹਨਾਂ ਨੇ ਕਿਹਦੇ ਨਾਲ ਕੰਟੈਕਟ ਕੀਤਾ, ਕਿਉਂਕਿ ਦੇਖੋ ਉਹ ਥੋੜ੍ਹਾ ਪ੍ਰੋਸੈਸ ਲੰਬਾ ਹੁੰਦਾ, ਅਮਰੀਕਾ ਤੋਂ ਰਿਕਾਰਡ ਆਉਂਦਾ।
ਜੀ।
ਸੋ ਉਹ ਆਉਣ ਤੋਂ ਬਾਅਦ ਦੇਖਾਂਗੇ ਅੱਗੇ ਇਹਨਾਂ ਨੇ।
ਸਰ, ਇਹ ਜਿਹੜਾ ਵੈਰੋਕਾ ਤੋਂ ਦੋ ਤੁਸੀਂ ਦੱਸ ਰਹੇ ਹੋ ਕਾਬੂ ਕੀਤੇ ਨੇ, ਇਹ ਸਰ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਤਿੰਨ ਜਣੇ ਸੀਗੇ, ਮੇਨ ਦੋਸ਼ੀ ਕਾਬੂ ਨਹੀਂ ਕੀਤਾ।
ਦੇਖੋ ਜੀ, ਇਹ ਬਿਲਕੁਲ ਜੀ, ਬਾਈਟ ਉਹ ਦੇ ਸਕਦੇ ਨੇ, ਬਟ ਜਿਹੜਾ ਅਸਲ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਆ, ਜੇ ਉਹਨਾਂ ਨੂੰ ਲੱਗਦਾ ਵੀ ਤੀਜਾ ਨਹੀਂ ਗ੍ਰਿਫਤਾਰ ਕੀਤਾ, ਉਹਦੀ ਪੜਤਾਲ ਹੋ ਸਕਦੀ।
ਬਾਈਟ ਸਰ ਉਹਨਾਂ ਦਿੱਤੀ।
ਜੀ, ਜਲਾਲਾਬਾਦ ਦੇ ਵਿੱਚ ਵੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।